ਸਵਾਗਤ ਹੈ ਜੀ ਸਭ ਦਾ RIAR FOOD ਚੈਨਲ ਦੇ ਉੱਤੇ। ਅੱਜ ਅਸੀਂ ਮਕਰੋਨੀ ਬਣਾਵਾਂਗੇ, ਬਹੁਤ ਵਧੀਆ ਤਰੀਕੇ ਦੇ ਨਾਲ ਮਕਰੋਨੀ ਟੇਸਟੀ ਬਣਾਵਾਂਗੇ। ਮਕਰੋਨੀ ਅਸੀਂ ਛੋਟਾ ਪੈਕਟ ਇੱਕ ਲੈ ਲਿਆ ਏ। ਇਹ ਮਕਰੋਨੀ ਮੈਨੂੰ ਥੋੜ੍ਹੀ ਜਿਹੀ ਘੱਟ ਲੱਗ ਰਹੀ ਹੈ, ਮੈਂ ਅੱਧਾ ਪੈਕਟ ਦੂਜੇ ਚੋਂ ਵੀ ਪਾਵਾਂਗੀ। ਜਿੰਨੇ ਪਰਿਵਾਰ ਦੇ ਹਿਸਾਬ ਨਾਲ ਬਣਾਉਣੀ ਚਾਹੀਦੀ ਆ, ਜਿੰਨੇ ਪੈਕਟ ਲੱਗਦੇ ਨੇ ਉਨੇ ਹੀ ਖੋਲ੍ਹਣੇ ਚਾਹੀਦੇ ਆ, ਅਤੇ ਮੈਨੂੰ ਤਾਂ ਡੇਢ ਪੈਕਟ ਦੀ ਲੋੜ ਪਈ ਏ, ਮੈਂ ਤਾਂ ਡੇਢ ਪੈਕਟ ਲਿਆ ਏ ਮਕਰੋਨੀ ਦਾ। ਹੁਣ ਮੈਂ 2 ਟਮਾਟਰ ਲਏ ਨੇ, ਇਹਨਾਂ ਦੇ ਮੈਂ ਨਾ ਦੋਵਾਂ ਟਮਾਟਰਾਂ ਦੇ ਮੈਂ ਪੀਸ ਬਣਾ ਲਵਾਂਗੀ। ਛੋਟੇ ਛੋਟੇ ਪੀਸਾਂ ਦੇ ਵਿੱਚ ਇਹਨਾਂ ਨੂੰ ਮੈਂ ਕੱਟ ਲਵਾਂਗੀ। 2 ਹਰੀਆਂ ਮਿਰਚਾਂ ਨੇ ਮੇਰੇ ਕੋਲ, ਥੋੜ੍ਹੇ ਜਿਹੇ ਮਟਰਾਂ ਦੇ ਦਾਣੇ ਕੱਢ ਲਏ ਨੇ ਮੈਂ, ਇੱਕ ਪਿਆਜ਼ ਲੈ ਲਿਆ ਮੈਂ, ਥੋੜ੍ਹਾ ਜਿਹਾ ਅਦਰਕ ਦਾ ਪੀਸ ਹੈ ਅਤੇ ਇੱਕ ਲਸਣ ਦੀ ਕਲੀ ਹੈ, ਛਿੱਲ ਕੇ ਲੈ ਲਈ ਏ। ਅਗਰ ਲਸਣ ਤੁਸੀਂ ਨਹੀਂ ਖਾਂਦੇ ਤਾਂ ਇਹਨੂੰ ਛੱਡ ਵੀ ਸਕਦੇ ਜੇ। ਅਤੇ ਹੁਣ ਆਪਾਂ ਬਹੁਤ ਵਧੀਆ ਤਰੀਕੇ ਦੇ ਨਾਲ ਅੱਜ ਦੁੱਧ ਵਾਲੀ ਮਕਰੋਨੀ ਬਣਾਵਾਂਗੇ, ਬਹੁਤ ਚੰਗੇ ਢੰਗ ਦੇ ਨਾਲ ਬਣਾਵਾਂਗੇ। ਇਹ ਹੁਣ ਜਿਹੜਾ ਟਮਾਟਰ ਆ ਇਹਨੂੰ ਮੈਂ ਕੱਟ ਲਿਆ ਏ। ਬੱਚੇ ਵੀ ਬੜੇ ਖੁਸ਼ ਹੋ ਕੇ ਖਾਂਦੇ ਨੇ ਮਕਰੋਨੀ ਅਤੇ ਵੱਡੇ ਵੀ ਬੜੇ ਖੁਸ਼ ਹੋ ਕੇ ਖਾਂਦੇ ਨੇ। ਇਹ ਬਣਦੀ ਬੜੀ ਟੇਸਟੀ ਹੈ। ਹੁਣ ਆਪਾਂ ਪਹਿਲਾਂ ਲਸਣ ਜਿਹੜਾ ਆ ਇਹਨੂੰ ਵੀ ਆਪਾਂ ਛੋਟੇ ਛੋਟੇ ਪੀਸ ਕਰ ਲਵਾਂਗੇ। ਜੇ ਤੁਸੀਂ ਲਸਣ ਇਸ ਤਰ੍ਹਾਂ ਪੀਸਾਂ ਦੇ ਵਿੱਚ ਨਹੀਂ ਪਾਉਣਾ ਤਾਂ ਫਿਰ ਤੁਸੀਂ ਇਹਦਾ ਪੇਸਟ ਵੀ ਵਰਤ ਸਕਦੇ ਜੇ। ਅਤੇ ਹੁਣ ਆਪਾਂ ਨਾ ਅਦਰਕ ਵੀ ਜਿਹੜਾ ਆ ਇਹਨੂੰ ਵੀ ਆਪਾਂ ਲੰਬੇ ਲੰਬੇ ਸਲਾਈਸਾਂ ਦੇ ਵਿੱਚ ਕੱਟ ਕਰ ਲਵਾਂਗੇ। ਹੁਣ ਦੋਨੋਂ ਹਰੀਆਂ ਮਿਰਚਾਂ ਵੀ ਆਪਾਂ ਕੱਟ ਲਵਾਂਗੇ। ਇਹ ਜਿਹੜੀਆਂ ਮਿਰਚਾਂ ਨੇ ਇਹਨਾਂ ਨੂੰ ਤੁਸੀਂ ਵੱਧ ਘੱਟ ਕਰ ਸਕਦੇ ਹੋ, ਜਿਸ ਤਰ੍ਹਾਂ ਕਿ ਜੇ ਕਿਸੇ ਬੱਚੇ ਛੋਟਿਆਂ ਨੇ ਖਾਣਾ ਹੈ ਮਕਰੋਨੀ ਨੂੰ ਤਾਂ ਫਿਰ ਤੁਸੀਂ ਮਿਰਚ ਘੱਟ ਕਰ ਸਕਦੇ ਹੋ, ਅਤੇ ਜੇ ਤੁਸੀਂ ਸਪਾਈਸੀ ਬਣਾਉਣੀ ਆ ਤਾਂ ਫਿਰ ਤੁਸੀਂ ਮਿਰਚ ਹੋਰ ਵੀ ਪਾ ਸਕਦੇ ਹੋ। ਹੁਣ ਆਪਾਂ ਪਿਆਜ਼ ਨੂੰ ਵੀ ਇਸੇ ਤਰ੍ਹਾਂ ਬਰੀਕ ਬਰੀਕ ਕੱਟ ਲਵਾਂਗੇ।
ਪਿਆਜ਼ ਨੂੰ ਕੱਟਣ ਤੋਂ ਪਹਿਲਾਂ ਅਸੀਂ ਆਪਣੀ ਮਕਰੋਨੀ ਵੇਖਦੇ ਹਾਂ। ਪਾਣੀ ਜਿਹੜਾ ਧਰਿਆ ਸੀ ਉਬਲਣ ਵਾਸਤੇ, ਪਹਿਲਾਂ ਮਕਰੋਨੀ ਵੱਲ ਦੇਖ ਲੈਂਦੇ ਹਾਂ। ਪਾਣੀ ਉਬਲ ਗਿਆ ਸੀ 2 ਗਲਾਸ। ਮੈਂ ਮਕਰੋਨੀ ਪਾਤੀ ਆ ਫਰਾਈ ਪੈਨ ਦੇ ਵਿੱਚ, ਥੱਲੇ ਗੈਸ ਬਲ ਰਿਹਾ ਏ। ਥੋੜ੍ਹਾ ਜਿਹਾ ਨਮਕ ਪਾ ਦਿੱਤਾ ਵਿੱਚ। ਇਹ ਉਬਲਣ ਵਾਸਤੇ ਰੱਖ ਦਿੱਤੀ ਮਕਰੋਨੀ। ਹੁਣ ਇਹਨੂੰ 5-7 ਮਿੰਟ ਜਿਹੜਾ ਆ ਇਹਨੇ ਉਬਲਣਾ ਆ, 5-7 ਮਿੰਟ ਤੇ ਲੱਗਣਗੇ ਹੀ ਇਹਨੂੰ। ਉਨੀ ਦੇਰ ਤੱਕ ਅਸੀਂ ਆਪਣਾ ਜਿਹੜਾ ਆ ਪਿਆਜ਼ ਦਾ ਕੰਮ ਕੱਟ ਕੇ ਉਹ ਵੀ ਕਰ ਲੈਂਦੇ ਹਾਂ। ਇਹ ਬਣਦੀ ਬਹੁਤ ਸਵਾਦ ਆ। ਇਸ ਤਰੀਕੇ ਦੇ ਨਾਲ ਬਣਾਓਗੇ ਤਾਂ ਬਹੁਤ ਟੇਸਟੀ ਬਣੇਗੀ, ਬਹੁਤ ਹੀ ਵਧੀਆ ਬਣੇਗੀ। ਅਗਰ ਤੁਸੀਂ ਥੋੜ੍ਹੀ ਜਿਹੀ ਬੰਦ ਗੋਭੀ ਵੀ ਪਾਉਣੀ ਚਾਹੋ ਇਹਦੇ ਵਿੱਚ ਤਾਂ ਪਾ ਸਕਦੇ ਹੋ, ਫੁੱਲ ਗੋਭੀ ਪਾਉਣੀ ਚਾਹੋ ਥੋੜ੍ਹੀ ਤੇ ਉਹ ਵੀ ਤੁਸੀਂ ਪਾ ਸਕਦੇ ਹੋ, ਸ਼ਿਮਲਾ ਮਿਰਚ ਵੀ ਪੈ ਸਕਦੀ ਹੈ। ਇਹ ਮਕਰੋਨੀ ਜਿਹੜੀ ਆ ਇਹ ਬਣ ਗਈ ਹੈ, ਫੁੱਲ ਗਈ ਹੈ। ਇਹ ਦੇਖੋ, ਪਤਾ ਲੱਗ ਗਿਆ ਇਹਦਾ ਆਪਣੇ ਆਪ ਹੀ। ਇਹ ਜਿਹੜਾ ਆ ਪਤਾ ਲੱਗ ਜਾਂਦਾ ਆ, ਕੜਛੀ ਦੇ ਨਾਲ ਤਾਂਹ ਚੱਕੋਗੇ ਤਾਂ ਉਸੇ ਵੇਲੇ ਪਤਾ ਲੱਗ ਜਾਏਗਾ ਕਿ ਬਣ ਗਈ ਹੈ। ਹੁਣ ਆਪਾਂ ਇਹਨੂੰ ਨਾ ਇੱਕ ਛਾਨਣੀ ਰੱਖ ਦਿੱਤੀ ਹੈ, ਇਹਦੇ ਵਿੱਚ ਆਪਾਂ ਪੁਣ ਲਵਾਂਗੇ, ਪਾਣੀ ਚੋਂ ਬਾਹਰ ਕੱਢ ਲਾਂਗੇ। ਥੋੜ੍ਹਾ ਜਿਹਾ ਇਹਦੇ 'ਤੇ ਠੰਡਾ ਪਾਣੀ ਪਾਵਾਂਗੇ, ਕਿਉਂਕਿ ਇਹਦਾ ਜਿਹੜਾ ਮਤਲਬ ਜਿਹੜੇ ਪੀਸ ਨੇ ਇਹ ਇੱਕ ਦੂਜੇ ਦੇ ਨਾਲ ਜੁੜਨਗੇ ਨਹੀਂ। ਇਹ ਠੰਡਾ ਪਾਣੀ ਪਾਉਣ ਦਾ ਇਹ ਫਾਇਦਾ ਆ। ਇਹ ਹੁਣ ਇੱਕ ਦੂਜੇ ਦੇ ਨਾਲ ਮਕਰੋਨੀ ਦੇ ਪੀਸ ਜੁੜਨੇ ਨਹੀਂ ਹੈ, ਖਿਲੇ ਖਿਲੇ ਰਹਿਣਗੇ। ਹੁਣ ਅਸੀਂ ਫਰਾਈ ਪੈਨ ਦੇ ਗਰਮ ਕਰਨ ਵਾਸਤੇ ਹੋਣ ਵਾਸਤੇ ਰੱਖਿਆ ਏ। ਇਹਦੇ ਵਿੱਚ ਆਪਾਂ ਰਿਫਾਇੰਡ ਤੇਲ ਪਾਉਂਦੇ ਹਾਂ। ਵੈਸੇ ਤੁਸੀਂ ਰਿਫਾਇੰਡ 'ਚ ਨਹੀਂ ਖਾਂਦੇ ਤਾਂ ਤੁਸੀਂ ਬਟਰ 'ਚ ਵੀ ਬਣਾ ਸਕਦੇ ਹੋ, ਯਾਨੀ ਕਿ ਮੱਖਣ ਵੀ ਬਣਾ ਸਕਦੇ ਮੱਖਣ ਵਿੱਚ ਵੀ, ਪਰ ਮੈਂ ਰਿਫਾਇੰਡ ਤੇਲ ਹੀ ਪਾਇਆ ਏ। ਮੈਂ ਰਿਫਾਇੰਡ ਤੇਲ ਵਿੱਚ ਹੀ ਬਣਾ ਰਹੀ ਹਾਂ ਮਕਰੋਨੀ। ਇਹ ਮੈਂ ਅੱਧਾ ਚਮਚਾ ਜੀਰੇ ਦਾ ਪਾਉਂਗੀ। ਤੇਲ ਮੇਰਾ ਗਰਮ ਹੋ ਗਿਆ, ਹੁਣ ਅੱਧਾ ਚਮਚਾ ਜੀਰੇ ਦਾ ਪਾ ਦਿੱਤਾ ਏ ਮੈਂ। ਥੋੜ੍ਹਾ ਜਿਹਾ ਜੀਰਾ ਤਿੜਕਣ ਦਊਂਗੀ, ਫਿਰ ਮੈਂ ਨਾ ਇਹਦੇ ਵਿੱਚ ਪਹਿਲਾਂ ਲਸਣ ਪਾਉਂਗੀ। ਸਭ ਤੋਂ ਪਹਿਲੇ ਲਸਣ ਦਾ ਕੱਚਾਪਨ ਦੂਰ ਕਰੂੰਗੀ ਮੈਂ।
ਥੋੜ੍ਹਾ ਜਿਹਾ ਇਹਨੂੰ ਵੀ ਭੁੰਨ ਲਵਾਂਗੇ। ਫਿਰ ਇਹਦੇ ਵਿੱਚ ਅਸੀਂ ਅਦਰਕ ਪਾਵਾਂਗੇ, ਕਿਉਂਕਿ ਅਦਰਕ ਨੂੰ ਵੀ ਪਿਆਜ਼ ਤੋਂ ਜ਼ਿਆਦਾ ਸੇਕ ਲੱਗਣਾ ਚਾਹੀਦਾ ਥੋੜ੍ਹਾ ਜਿਹਾ। ਹੁਣ ਸਾਰਾ ਕੁਛ ਹੀ ਅਸੀਂ ਇੱਕਦਮ ਹੀ ਪਾ ਦਿੱਤਾ ਹੈ। ਇਹ ਅਸੀਂ ਬਿਲਕੁਲ ਨਾ ਲਾਲ ਨਹੀਂ ਕਰਾਂਗੇ ਇਹਨੂੰ, ਥੋੜ੍ਹਾ ਥੋੜ੍ਹਾ ਕੱਚਾ ਕੱਚਾ ਰੱਖਾਂਗੇ, ਕਿਉਂਕਿ ਇਹ ਜਿਹੜੀ ਮਕਰੋਨੀ ਹੁੰਦੀ ਆ, ਇਹ ਬਹੁਤ ਜ਼ਿਆਦਾ ਮਤਲਬ ਇਹਦੇ ਜਿਹੜਾ ਮਟੀਰੀਅਲ ਆ ਤੜਕੇ ਦਾ, ਇਹ ਜ਼ਿਆਦਾ ਨਹੀਂ ਭੁੰਨਣਾ ਚਾਹੀਦਾ। ਇਹ ਤਾਂ ਹੀ ਕਰੰਚੀ ਕਰੰਚੀ ਲੱਗਦੀ ਹੈ ਅਤੇ ਵਧੀਆ ਲੱਗਦੀ ਹੈ। ਹੁਣ ਅਸੀਂ ਮਟਰਾਂ ਦੇ ਦਾਣੇ ਵੀ ਪਾ ਦੇਵਾਂਗੇ, ਜਿਹੜੇ ਕੱਢ ਕੇ ਰੱਖੇ ਹੋਏ ਸੀ। ਇਹ ਟਮਾਟਰ ਕੱਟ ਕੇ ਰੱਖਿਆ ਹੋਇਆ ਸੀ, ਇਹ ਵੀ ਪਾ ਦਿੱਤਾ ਹੈ। RIAR FOOD ਚੈਨਲ ਆ ਜੀ ਮੇਰਾ YouTube 'ਤੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਵੀ ਕਰਿਆ ਕਰੋ ਜੀ, ਬੜੀ ਮਿਹਰਬਾਨੀ ਤੁਹਾਡੀ। ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਮਸਾਲਿਆਂ ਵੱਲ ਹੁੰਦੇ ਹਾਂ, ਮਸਾਲੇ ਪਾਉਂਦੇ ਹਾਂ ਜੀ ਇਹਦੇ 'ਚ ਥੋੜ੍ਹੇ ਥੋੜ੍ਹੇ। ਹੁਣ ਪਾਵਾਂਗੇ ਪਹਿਲਾਂ ਹਲਦੀ, ਥੋੜ੍ਹੀ ਜਿਹੀ ਹਲਦੀ ਪਾ ਦਿੱਤੀ ਹੈ। ਇਹ ਜੀਰਾ ਪਾਊਡਰ ਪਾ ਤਾ ਥੋੜ੍ਹਾ ਜਿਹਾ, ਇਹ ਧਨੀਆ ਪਾਊਡਰ ਪਾ ਤਾ ਥੋੜ੍ਹਾ ਜਿਹਾ, ਇਹ ਚਿੱਲੀ ਫਲੇਕਸ ਪਾ ਤੇ ਥੋੜ੍ਹੇ ਥੋੜ੍ਹੇ ਜਿਹੇ, ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਵਧਾ ਘਟਾ ਸਕਦੇ ਹੋ। ਮੈਂ ਤਾਂ ਕਾਲੀ ਮਿਰਚ ਦਾ ਪਾਊਡਰ ਇਹਦੇ 'ਚ ਨਹੀਂ ਪਾਇਆ ਅੱਜ, ਤੁਸੀਂ ਚਾਹੋ ਤਾਂ ਪਾ ਸਕਦੇ ਹੋ, ਕਾਲੀ ਮਿਰਚ ਦਾ ਪਾਊਡਰ ਵੀ ਪਾ ਸਕਦੇ ਥੋੜ੍ਹਾ, ਪਰ ਮੈਂ ਨਹੀਂ ਪਾਇਆ ਅੱਜ। ਹੁਣ ਆਪਾਂ ਇਹਦੇ 'ਚ ਨਾ ਦੁੱਧ ਪਾਵਾਂਗੇ। ਪਹਿਲਾਂ ਦੁੱਧ ਪਾਵਾਂਗੇ ਥੋੜ੍ਹਾ ਜਿਹਾ, ਇਹਨੂੰ ਥੋੜ੍ਹਾ ਜਿਹਾ ਨਾ ਸੰਘਣਾ ਹੋਣ ਤੱਕ ਵੇਟ ਕਰਾਂਗੇ, ਉਡੀਕ ਕਰਾਂਗੇ ਇਹਦੀ। ਇਸ ਤਰ੍ਹਾਂ ਮਕਰੋਨੀ ਬਣਾ ਕੇ ਖਾਓਗੇ ਤਾਂ ਮਜ਼ਾ ਹੀ ਕੁਛ ਹੋਰ ਹੈ, ਬਹੁਤ ਹੀ ਵਧੀਆ ਅਤੇ ਬਹੁਤ ਟੇਸਟੀ ਬਣਦੀ ਆ। ਐਸੇ ਤਰ੍ਹਾਂ ਵਧੀਆ ਇੱਕ ਨਾ ਫਸਟ ਕਲਾਸ ਚੀਜ਼ ਬਣਦੀ ਹੈ। ਅਤੇ ਹੁਣ ਆਪਾਂ ਇਹ 'ਚ ਮਕਰੋਨੀ ਪਾ ਦੇਵਾਂਗੇ। ਇਹ ਥੋੜ੍ਹਾ ਜਿਹਾ ਦੇਖੋ ਸੰਘਣਾ ਹੋ ਗਿਆ ਏ। ਹੁਣ ਮਕਰੋਨੀ ਪਾਵਾਂਗੇ ਇਹਦੇ 'ਚ। ਦੇਖੋ, ਠੰਡਾ ਪਾਣੀ ਮਕਰੋਨੀ ਨੂੰ ਲਾਉਣ ਨਾਲ ਆਹ ਦੇਖੋ ਮਤਲਬ ਕੱਲਾ ਕੱਲਾ ਪੀਸ ਇਹਦਾ ਜਿਹੜਾ ਆ ਮਕਰੋਨੀ ਦਾ ਹੋ ਗਿਆ ਏ।
ਇਸ ਤਰ੍ਹਾਂ ਬਣਾਇਆ ਕਰੋ। ਜੇ ਤੁਹਾਨੂੰ ਪਤਾ ਕਿ ਮੈਂ ਨਮਕ ਨਹੀਂ ਅਜੇ ਪਾਇਆ। ਨਮਕ ਜਿਹੜਾ ਆ ਮੈਂ ਪਹਿਲਾਂ ਵੀ ਮਕਰੋਨੀ ਦੇ ਵਿੱਚ ਵੀ ਪਾਇਆ ਹੋਇਆ ਥੋੜ੍ਹਾ ਜਿਹਾ, ਤੁਹਾਨੂੰ ਪਤਾ ਉਬਾਲਣ ਲੱਗਿਆ ਪਾਇਆ ਸੀ। ਤੇ ਇਹਨੂੰ ਧਿਆਨ 'ਚ ਰੱਖ ਕੇ ਫੇਰ ਦੁਬਾਰਾ ਨਮਕ ਜਿਹੜਾ ਪਾਉਣਾ ਹੈ, ਉਹੀ ਚੀਜ਼ ਨੂੰ ਧਿਆਨ 'ਚ ਰੱਖਣਾ ਬਹੁਤ ਜ਼ਰੂਰੀ ਆ, ਕਿਉਂਕਿ ਨਮਕ ਤੇ ਉਹਦੇ 'ਚ ਪਹਿਲਾਂ ਹੀ ਰਲ ਚੁੱਕਿਆ ਏ। ਥੋੜ੍ਹਾ ਜਿਹਾ ਜੇ ਚਾਹੀਦਾ ਤਾਂ ਹੋਰ ਪਾ ਲਓ, ਨਹੀਂ ਤੇ ਜੇ ਨਹੀਂ ਚਾਹੀਦਾ ਤੇ ਭਾਵੇਂ ਨਾ ਹੀ ਪਾਓ। ਪਰ ਮੈਂ ਪਾਉਂਗੀ ਥੋੜ੍ਹਾ ਜਿਹਾ, ਕਿਉਂਕਿ ਇਹਦੇ ਵਿੱਚ ਪਿਆਜ਼ ਵਗੈਰਾ ਪਾਏ ਆ। ਥੋੜ੍ਹਾ ਜਿਹਾ ਨਮਕ ਜਿਹੜਾ ਅਸੀਂ ਪਾਵਾਂਗੇ। ਆਹ ਦੇਖੋ, ਸਵਾਦ ਅਨੁਸਾਰ ਤੁਸੀਂ ਨਮਕ ਆਪਣਾ ਜਿਹੜਾ ਪਾ ਸਕਦੇ ਹੋ। ਇਹ ਬਹੁਤ ਟੇਸਟੀ ਤਿਆਰ ਹੋਈ ਹੈ ਮਕਰੋਨੀ, ਬਹੁਤ ਵਧੀਆ ਤਰੀਕੇ ਨਾਲ ਬਣੀ ਹੈ। ਦੇਖੋ, ਨਾ ਮੈਂ ਕਿਸੇ ਸੋਸ ਦੀ ਵਰਤੋਂ ਕੀਤੀ ਹੈ। ਇਹਦੇ 'ਚ ਅਸੀਂ ਜਿਹੜੀ ਮਰਜ਼ੀ ਸੋਸ ਵੀ ਪਾ ਸਕਦੇ ਹਾਂ। ਜੇ ਇਹਦਾ ਰੰਗ ਡਾਰਕ ਕਰਨਾ ਤੇ ਅਸੀਂ ਸੋਇਆ ਸੋਸ ਪਾ ਸਕਦੇ ਹਾਂ, ਟਮਾਟੋ ਸੋਸ ਪਾ ਸਕਦੇ ਹਾਂ, ਪਰ ਮੈਂ ਕੁਛ ਨਹੀਂ ਪਾਇਆ। ਬਹੁਤ ਵਧੀਆ ਤਰੀਕੇ ਨਾਲ ਤਿਆਰ ਹੋਈ ਹੈ। ਇਹਦੇ ਵਿੱਚ ਨਾ ਟਮਾਟਰ ਪੈ ਗਏ ਨੇ, ਸੋਸ ਪਾਉਣ ਦੀ ਜ਼ਰੂਰਤ ਨਹੀਂ ਹੈ। ਦੁੱਧ ਵਾਲੀ ਮਕਰੋਨੀ ਤਿਆਰ ਹੋਈ ਹੈ ਬਹੁਤ ਹੀ ਵਧੀਆ ਤਰੀਕੇ ਨਾਲ। ਇਸ ਵੀਡੀਓ ਨੂੰ ਜ਼ਰੂਰ ਵੇਖਿਆ ਕਰੋ, ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਹੁਣ ਇੱਕ ਨਿੰਬੂ ਆਪਾਂ ਉੱਤੇ ਨਿਚੋੜਾਂਗੇ ਇਹਦਾ ਨਿੰਬੂ ਦਾ ਰਸ ਪਾਵਾਂਗੇ, ਕਿਉਂਕਿ ਇਹ ਬਹੁਤ ਹੀ ਵਧੀਆ ਲੱਗੇਗਾ। ਇਹਦੇ ਨਾਲ ਬਣਦੀ ਬਹੁਤ ਸਵਾਦ ਹੈ, ਟੇਸਟ ਬੜਾ ਵੱਧ ਜਾਂਦਾ ਇਸ ਚੀਜ਼ ਦਾ। ਬਹੁਤ ਹੀ ਵਧੀਆ ਚੀਜ਼ ਬਣੀ ਹੈ। RIAR FOOD ਚੈਨਲ ਦੇ ਉੱਤੇ, YouTube ਦੇ ਉੱਤੇ ਇਹ ਵੀਡੀਓ ਹੁੰਦੀਆਂ ਨੇ, ਤੁਸੀਂ ਜ਼ਰੂਰ ਵੇਖਿਆ ਕਰੋ। RIAR FOOD ਚੈਨਲ ਨੂੰ ਫੋਲੋ ਕਰਿਆ ਕਰੋ, ਬਹੁਤ ਵਧੀਆ ਚੈਨਲ ਆ, ਜ਼ਰੂਰ ਵੇਖਿਆ ਕਰੋ ਜੀ। ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਕਰਦੀ ਹਾਂ ਮੈਂ ਕਿ ਇਹ ਮਿਹਨਤ ਬੜੀ ਲੱਗਦੀ ਆ ਇਹਨਾਂ ਚੀਜ਼ਾਂ ਦੇ ਬਣਾਉਣ ਲੱਗਿਆਂ। ਤੁਸੀਂ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਸ਼ੇਅਰ ਕਰਿਆ ਕਰੋ ਤੇ ਸਬਸਕ੍ਰਾਈਬ ਵੀ ਕਰਿਆ ਕਰੋ। ਦੇਖੋ ਜੀ, ਕਿੰਨੀ ਪਿਆਰੀ, ਉੱਪਰ ਧਨੀਆ ਪਾਤਾ, ਕਿੰਨੀ ਪਿਆਰੀ ਮਕਰੋਨੀ ਬਣੀ ਹੈ। ਦੇਖੋ, ਬਹੁਤ ਵਧੀਆ ਬਣੀ ਹੈ। ਇੱਦਾਂ ਦੀ ਚੀਜ਼ ਬਣਾ ਕੇ ਖਾਇਆ ਕਰੋ ਤੁਸੀਂ, ਘਰ ਦੀ ਬਣੀ ਹੋਈ ਚੀਜ਼ ਹੈ। ਦੇਖੋ, ਇਹ ਰੈਸਪੀ ਜਿਹੜੀ ਆ ਬਹੁਤ ਵਧੀਆ ਏ, ਇਹਦੀ ਟਰਾਈ ਜ਼ਰੂਰ ਕਰਨਾ, ਇਹਨੂੰ ਬਣਾ ਕੇ ਇੱਕ ਵਾਰੀ ਜ਼ਰੂਰ ਵੇਖਣਾ, ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਕਿਹੋ ਜਿਹੀ ਬਣੀ ਹੈ। ਮਿਲਦੇ ਆ ਜੀ ਤੁਹਾਨੂੰ ਫਿਰ ਅਗਲੀ ਵੀਡੀਓ ਦੇ ਨਾਲ। ਉਨੀ ਦੇਰ ਤੱਕ RIAR FOOD ਚੈਨਲ ਵੱਲੋਂ ਗੁੱਡ ਬਾਏ।